ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਾਂਗੇ ਸ਼ੇਰੇ ਪੰਜਾਬ ਨੇ ਕਾਂਗੜੇ ਵਾਲੇ ਰਾਜੇ ਦੀ ਸਹਾਇਤਾ ਕਿਵੇਂ ਕੀਤੀ। ਮਹਾਰਾਜ ਸਾਹਿਬ ਨਾ ਜਲੰਧਰ ਦੇ ਇਲਾਕੇ ਦੇ ਵਿੱਚ ਹੀ ਸਨ ਤੇ ਇੱਥੇ ਸੰਸਾਰ ਚੰਦ ਵਾਲੀਏ ਕਾਂਗੜੇ ਦਾ ਨਿੱਕਾ ਭਾਈ ਮਹਾਰਾਜ ਦੀ ਸੇਵਾ ਦੇ ਵਿੱਚ ਹਾਜ਼ਰ ਹੋਇਆ ਤੇ ਉਸਨੇ ਬੇਨਤੀ ਕੀਤੀ, ਜਰਨੈਲ ਅਮਰ ਸਿੰਘ ਥਾਪਾ ਸੈਨਾਪਤੀ ਵਾਲੀਏ ਨੇਪਾਲ ਭਾਰੀ ਗੋਰਖਾ ਫੌਜ ਲੈ ਕੇ ਨਾ ਪਹਾੜੀ ਇਲਾਕਿਆਂ ਤੇ ਆ ਚੜ੍ਹਿਆ ਤੇ ਕਈ ਛੋਟੀਆਂ ਰਿਆਸਤਾਂ ਰਿਆਸਤਾਂ ਸਨਮੋਰ, ਨਾਲਾਗੜ੍ਹ ਆਦਿ ਇਲਾਕੇ ਫਤਿਹ ਕਰ ਤੇ ਕਬਜ਼ਾ ਕਰ ਲਿਆ ਤੇ ਹੁਣ ਕਾਂਗੜੇ ਤੇ ਆ ਪਿਆ। ਤੇ ਰਾਜਾ ਰਾਜਾ ਸੰਸਾਰ ਚੰਦ ਆਪਣੇ ਵਿੱਚ ਉਹਨਾਂ ਦੇ ਟਾਕਰੇ ਦੀ ਸ਼ਕਤੀ ਨੂੰ ਵੇਖ ਕੇ ਤੇ ਕਿਲ੍ਹੇ ਦੇ ਅੰਦਰ ਬੰਦ ਕਰ ਬੈਠਾ। ਉਹਨਾਂ ਦੇ ਨਿੱਤ ਦੇ ਧਾਵਿਆਂ ਤੋਂ ਡਰ ਹੈ ਕਿ ਉਹ ਕਿਲ੍ਹੇ ਨੂੰ ਫਤਿਹ ਕਰ ਲੈਣਗੇ ਤੇ ਸਾਡਾ ਰਾਜ ਭਾਗ ਚਲਾ ਜਾਵੇਗਾ। ਰਾਜਾ ਸੰਸਾਰ ਚੰਦ ਨੇ ਮੈਨੂੰ ਨਾ ਸਰਕਾਰ ਦੀ ਸੇਵਾ ਦੇ ਵਿੱਚ ਭੇਜਿਆ ਤੇ ਤੇ ਹੁਣ ਤੁਸੀਂ ਸਾਡੀ ਸਹਾਇਤਾ ਕਰੋ ਤੇ ਸਾਨੂੰ ਇਸ ਭਾਰੀ ਔਕੜ ਤੋਂ ਔਕੜ ਤੋਂ ਬਾਹਰ ਕੱਢੋ। ਤੇ ਮਹਾਰਾਜ ਨੇ ਉਸ ਦੀ ਦੀਨਤਾ ਨੂੰ ਵੇਖਦੇ ਹੋਏ ਇੱਥੋਂ ਹੀ ਸਣੇ ਆਪਣੇ ਬਲਵਾਨ ਫੌਜ ਦੇ ਉਸ ਫੌਜ ਦੇ ਉਸ ਦੀ ਰੱਖਿਆ ਦੇ ਲਈ ਕਾਂਗੜੇ ਵੱਲ ਨੂੰ ਕੂਚ ਕਰ ਦਿੱਤਾ। ਤੇ ਹਜੇ ਮਹਾਰਾਜ ਨਾ ਕਾਂਗੜੇ ਤੋਂ ਦੂਰ ਹੀ ਸਨ, ਸੈ ਗੋਰ ਗੋਰਖਾ ਫੌਜ ਦੇ ਸੈਨਾਪਤੀ ਨੇ ਮਹਾਰਾਜ ਦੇ ਆਉਣ ਦੀ ਖਬਰ ਸੁਣੀ ਸੁਣੀ ਇੰਨਾ ਘਬਰਾਇਆ ਜਿਸ ਦੀ ਕੋਈ ਹੱਦ ਨਹੀਂ ਰਹੀ। ਉਸਨੇ ਝੱਟ ਆਪਣਾ ਇੱਕ ਭਰੋਸੇਯੋਗ ਵਕੀਲ ਭਰੋਸੇਯੋਗ ਵਕੀਲ ਜਿਸ ਦਾ ਨਾਂ ਜੋਰਾਵਰ ਸਿੰਘ ਸੀ, ਮਹਾਰਾਜ ਦੀ ਸੇਵਾ ਦੇ ਵਿੱਚ ਭੇਜਿਆ ਮਹਾਰਾਜ ਦੀ ਸੇਵਾ ਦੇ ਵਿੱਚ ਭੇਜਿਆ। ਉਸ ਉਸਨੇ ਕਿਹਾ ਕਿਹਾ ਕਿ ਸੰਸਾਰ ਚੰਦ ਕਿ ਸੰਸਾਰ ਚੰਦ ਦੀ ਸਹਾਇਤਾ ਨਾ ਕਰਨ ਦੀਆਂ ਬੜੀਆਂ ਬੇਨਤੀਆਂ ਕੀਤੀਆਂ ਤੇ ਇਸ ਇਹੀ ਕਿਹਾ ਕਿ ਅਸੀਂ ਸਾਰੀ ਸਾਰੀ ਧਨ ਸਾਰੀ ਆਯੂ ਧੰਨਵਾਦੀ ਧੰਨਵਾਦੀ ਦੀ ਛੁੱਟ ਸੰਸਾਰ ਚੰਦ ਦੇ ਨਜ਼ਰਾਨੇ ਤੋਂ ਭਾਰੀ ਰਕਮ ਦੇਣ ਲਈ ਤਿਆਰ ਹਾਂ ਤੇ ਸਰਕਾਰ ਸਾਤੋਂ ਭਾਰੀ ਭਾਰੀ ਭੇਟਾ ਲਵੇ ਤੇ ਇੱਥੋਂ ਹੀ ਵਾਪਸ ਪਰਤਦਾ। ਸ਼ੇਰ ਦਿਲ ਮਹਾਰਾਜ ਨੇ ਉੱਤਰ ਦਿੱਤਾ ਜੋਰਾਵਰ ਸਿੰਘ ਨੂੰ, ਡਾਢਾ ਦੋ ਟੁਕ ਕਿਹਾ ਕਿ ਕਿ ਅਸੀਂ ਜਿਸ ਨਾਲ ਪਹਿਲਾਂ ਬਚਨ ਕਰ ਚੁੱਕੇ ਹਾਂ, ਹੁਣ ਭਾਵੇਂ ਦੂਣੀ ਅਤੇ ਦਸੂਣੀ ਰਕਮ ਦੇਵੋ, ਅਸੀਂ ਆਪਣਾ ਵਾਕ ਭੰਗ ਨਹੀਂ ਕਰਾਂਗੇ ਭੰਗ ਨਹੀਂ ਕਰਾਂਗੇ। ਜੋਰਾਵਰ ਸਿੰਘ ਮਹਾਰਾਜ ਦਾ ਉੱਤਰ ਸੁਣ ਕੇ ਲੱਜਿਤ ਹੋ ਕੇ ਪਰਤ ਗਿਆ। ਅਗਲੇ ਦਿਨ ਅਗਲੇ ਦਿਨ ਖਾਲਸਾ ਦਲ ਅੱਗੇ ਵਧਿਆ ਤੇ ਉਧਰ ਅਮਰ ਸਿੰਘ ਨੇ ਜਦੋਂ ਮਹਾਰਾਜ ਦਾ ਉੱਤਰ ਸੁਣਿਆ ਤੇ ਉਹਦੇ ਉੱਤੇ ਮਹਾਰਾਜ ਦਾ ਦਬਦਬਾ ਐਸਾ ਛਾਇਆ ਕਿ ਉਹ ਰਾਤੋਂ ਰਾਤ ਰਾਤੋਂ ਰਾਤ ਕਾਂਗੜੇ ਕਿਲ੍ਹੇ ਤੋਂ ਘੇਰਾ ਚੱਕ ਲਿਆ ਤੇ ਆਪਣੀ ਜਾਨ ਬਚਾ ਕੇ ਆਪਣੇ ਦੇਸ਼ ਵੱਲ ਪਰਤ ਗਿਆ। ਤੇ ਇੱਦਾਂ ਮਹਾਰਾਜ ਨੇ ਸੰਸਾਰ ਚੰਦ ਨੂੰ ਉਸਦਾ ਇਲਾਕਾ ਮੁੜ ਦਵਾਇਆ। ਇਹ ਸੀ ਆਪਣੀ ਅੱਜ ਦੀ ਵੀਡੀਓ ਦਾ ਇਤਿਹਾਸ। ਤੇ ਤੁਸੀਂ ਜੇ ਹੋਰ ਵੀਡੀਓ ਇਤਿਹਾਸ ਵਾਲੀਆਂ ਵੇਖਣਾ ਚਾਹੁੰਦੇ ਹੋ, ਆਪਣਾ ਚੈਨਲ ਇਹ ਸਾਰੇ ਜਣੇ ਜ਼ਰੂਰ ਸਬਸਕ੍ਰਾਈਬ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।